ਦੇਖੋ ਜੀ, ਰਾਮਨਵਮੀ ਦਾ ਤਿਉਹਾਰ ਤੇ ਅ, ਸਦੀਆਂ ਤੋਂ ਮਨਾਇਆ ਜਾ ਰਿਹਾ। ਨੀਵ ਵੈਲਫੇਅਰ ਸੋਸਾਇਟੀ ਨੇ ਦੂਸਰੀ ਵਾਰੀ ਮਨਾ ਰਹੀ ਹੈ।
ਅੱਜ ਰਾਮਨਵਮੀ ਦੀ ਸ਼ੋਭਾ ਯਾਤਰਾ ਜਿਹੜੀ ਦੂਸਰੀ ਸ਼ੋਭਾ ਯਾਤਰਾ ਕੱਢਣ ਜਾ ਰਹੇ ਨੇ। ਸੋ ਮੈਂਬਰਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਬੜੇ ਪਿਆਰ ਦੇ ਨਾਲ ਜਿਹੜਾ ਇਹ ਅੱਜ ਰਾਮਨਵਮੀ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਮੈਂਬਰਾਂ ਦੀਆਂ। ਬੜਾ ਵਧੀਆ ਉਪਰਾਲਾ ਜੀ ਸਾਰੇ ਮੈਂਬਰਾਂ ਵੱਲੋਂ ਜਿਹੜਾ ਇਹ ਅੱਜ ਬਟਾਲੇ ਸ਼ਹਿਰ ਦੇ ਵਿੱਚ ਦੂਜੀ ਵਾਰ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸੋ ਰਾਮ ਰਾਮ ਜੀ। ਰਾਮ ਰਾਮ। ਕੀ ਨਾਮ ਜੀ? ਬੱਬੂ ਵੀਰ। ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਦੂਜੀ ਵਾਰ ਜਿਹੜੀ ਰਾਮਨਵਮੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਬਟਾਲਾ ਸ਼ਹਿਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਰਾਮਨਵਮੀ ਦਾ ਤਿਉਹਾਰ ਤੇ ਅ, ਸਦੀਆਂ ਤੋਂ ਮਨਾਇਆ ਜਾ ਰਿਹਾ। ਨੀਵ ਵੈਲਫੇਅਰ ਸੋਸਾਇਟੀ ਨੇ ਦੂਸਰੀ ਵਾਰੀ ਮਨਾ ਰਹੀ ਹੈ। ਜਿਹੜਾ ਸਾਡਾ ਇਹ ਪੁਰਾਣਾ ਰੂਟ ਬਟਾਲੇ ਦਾ, ਜਿਹੜਾ ਕਿ ਕ- ਅ, ਗਾਂਧੀ ਚੌਂਕ ਤੋਂ ਚੱਲ ਕੇ ਨਹਿਰੂ ਗੇਟ ਦੇ ਅੰਦਰੋਂ ਦੀ ਜਾ ਰਿਹਾ, ਜਿਸ 'ਚ ਬੜਾ ਉਤਸ਼ਾਹ ਚੱਕਰੀ ਬਾਜ਼ਾਰ ਵਾਲਿਆਂ ਦੇ ਵਿੱਚ ਵੀ, ਤੇ ਸਾਰੀ ਸੰਸਥਾਵਾਂ ਸਾਡੇ ਨਾਲ ਚੱਲ ਰਹੀਆਂ ਨੇ, ਜਿਸ 'ਚ ਵੱਖ-ਵੱਖ ਸੰਸਥਾਵਾਂ ਜਿੱਦਾਂ ਦਸਵੰਧ ਫਾਊਂਡੇਸ਼ਨ ਹੈ, ਉਹ ਸਾਡੇ ਨਾਲ ਚੱਲ ਰਹੀ ਹੈ, ਸਵਰਨਕਾਰ ਸੰਘ ਸਾਰਾ ਸਾਡੇ ਨਾਲ ਚੱਲ ਰਿਹਾ ਤੇ ਲਾਇਨਸ ਕਲੱਬਾਂ ਸਾਰੀਆਂ ਸਾਡੇ ਨਾਲ ਚੱਲ ਰਹੀਆਂ।
ਜੀ।
ਅ, ਬੜਾ ਵੱਡਾ ਇਕੱਠ ਹੈ ਜਿਹੜਾ ਅੱਜ ਤਿੰਨ ਚਾਰ ਸੌ ਬੰਦੇ ਦਾ ਸਾਡਾ ਇਕੱਠ ਹੈ ਜਿਹੜਾ ਅਸੀਂ ਚੱਲ ਰਹੇ ਹਾਂ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਰਾਮਨਵਮੀ ਦੇ ਉਪਲਕਸ਼ ਤੇ ਲੱਖ ਲੱਖ ਵਧਾਈ ਦਿੰਦਾ ਤੇ ਸੱਦਾ ਦਿੰਦਾ ਕਿ ਸਾਨੂੰ ਜੁਆਇਨ ਕਰਨ।
ਸੋ ਅਲੱਗ-ਅਲੱਗ ਜਿਹੜੀਆਂ ਸਮਾਜ ਸੇਵੀਆਂ ਨੇ, ਸਾਰੀਆਂ ਜਥੇਬੰਦੀਆਂ ਤੁਹਾਡੇ ਨਾਲ, ਬੜਾ ਵਧੀਆ ਉਪਰਾਲਾ ਜੀ। ਮੈਂ ਦੇਖਦਾ ਵੀ ਬਟਾਲੇ ਦੇ ਵਿੱਚ ਇੱਕੋ ਹੀ ਨਾਮ ਚੱਲ ਰਿਹਾ ਜੀ, ਰਾਮਨਵਮੀ, ਰਾਮਨਵਮੀ, ਰਾਮ ਦਾ ਅ, ਨਾਰਾ ਜਿਹੜਾ ਚੱਲ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ, ਇੱਕ ਮਿੰਟ।
ਸਾਰੇ ਬਟਾਲੇ ਸ਼ਹਿਰ ਦੇ ਵਿੱਚ ਇਹੋ ਹੀ ਨਾਰਾ ਹੈ
ਸਾਰੀ ਹਿੰਦੁਸਤਾਨ ਹੀ ਰਾਮਮय ਹੋਇਆ ਦਾ ਜੀ। ਅ, ਜਦੋਂ ਪ੍ਰਭੂ ਰਾਮ ਦਾ ਮ- ਅ, ਉੱਥੇ ਅਯੋਧਿਆ ਦੇ ਵਿੱਚ ਸਥਾਪਨਾ ਹੋ ਗਈ ਹੈ ਤੇ ਸਾਰਾ ਅ, ਦੇਸ਼ ਵਾਸੀ ਸਾਰੇ ਖੁਸ਼ ਨੇ ਤੇ ਐਤਕੀ ਪਰਵ ਹੈ ਜ਼ਿਆਦਾ ਵਧੀਆ।
ਜੀ।
ਪੰਜ ਸੌ ਸਾਲ ਬਾਅਦ ਸ਼੍ਰੀ ਰਾਮ ਜੀ ਆਪਣੀ ਸਥਾਨ ਤੇ ਆਏ ਨੇ ਤੇ ਲੋਕਾਂ 'ਚ ਖੁਸ਼ੀ ਦੀ ਲਹਿਰ ਹੈ।
ਸੋ ਕਿੱਥੋਂ ਕਿੱਥੋਂ ਹੁੰਦੀ ਹੋਈ ਯਾਤਰਾ ਜਿਹੜੀ ਜਾਏਗੀ?
ਸਾਡੀ ਤੋਂ ਸਿਟੀ ਰੋਡ ਤੋਂ ਸਾਰੀ ਹੁੰਦੀ ਹੋਈ ਘਸਲੀਪੁਰ, ਨਹਿਰੂ ਗੇਟ, ਚੱਕਰੀ ਬਾਜ਼ਾਰ, ਕਾਲੀ ਦੁਆਰੇ ਮੱਥਾ ਟੇਕ ਕੇ ਕੰਧ ਸਾਹਿਬ ਤੋਂ, ਬਾਂਸਾਂ ਵਾਲੇ ਬਾਜ਼ਾਰ ਤੋਂ ਮਜੂਰੀ ਗੇਟ ਸਮਾਪਤ ਹੋਏਗੀ, ਜੋ ਪੁਰਾਣਾ ਰੂਟ ਹੈ।
ਸੋ ਕਿੱਦਾਂ ਦੇ ਫਿਰ ਲੰਗਰ ਪ੍ਰਸ਼ਾਦੇ ਰ- ਰਾ- ਰਸਤੇ ਦੇ ਵਿੱਚ?
ਲ- ਸਾਡੇ ਸਾਡੇ ਸਾਰੇ ਸਾਥੀਆਂ ਦੇ ਜੋ ਕਾਰੋਬਾਰ ਰਸਤੇ ਦੇ ਵਿੱਚ ਨੇ, ਸਾਰੇ ਅਲੱਗ-ਅਲੱਗ ਸਾਰੇ ਆਉਣ ਦਾ ਵੀ ਕੋਈ ਨਾ ਕੋਈ ਲੰਗਰ ਚੱਲ ਰਿਹਾ। ਕਿਸੇ ਨੇ ਪੂਰੀ ਹਲਵਾ ਲਗਾਇਆ, ਕਿਸੇ ਨੇ ਫਰੂਟ ਚਾਟ ਲਗਾਈ ਹੈ, ਮਤਲਬ ਅਲੱਗ-ਅਲੱਗ ਅ, ਸ਼ੇਰਾਂ ਵਾਲੇ ਦਰਵਾਜ਼ੇ ਤੇ ਅ, ਸ਼- ਅ, ਲੂਥਰਾ ਜਵੈਲਰਸ ਵਾਲੇ ਨੇ ਬਹੁਤ ਵੱਡੇ ਲੈਵਲ ਤੇ ਤਿੰਨ ਹਜ਼ਾਰ ਬੰਦੇ ਦਾ ਇੰਤਜ਼ਾਮ ਕੀਤਾ ਦਾ, ਬਹੁਤ ਵੱਡੇ ਲੈਵਲ ਤੇ ਉਹਨਾਂ ਨੇ ਲੰਗਰ ਲਗਾਇਆ ਦਾ।
ਇਹਨਾਂ ਨਾਲ ਗੱਲ ਕਰਨੀ।
ਤੇ ਕਾਲੀ ਵਾਲੇ ਮਹੰਤ ਜੀ ਕਰ ਰਹੇ ਨੇ, ਫਿਰ ਸਾਡੇ ਅੱਗੇ ਵੀ ਸ- ਅ, ਪੰਜਾਬ ਦੇ ਵਿੱਚ ਵੀ ਸਾਰੇ ਕੋਈ ਨਾ ਕੋਈ ਕਰ ਰਹੇ ਨੇ।
ਸੋ ਹੋਰ ਵੀ ਮੈਂਬਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਥੋੜੀ ਦੇਰ ਨੂੰ ਜਿਹੜੀ ਹੈ ਸ਼ੋਭਾ ਯਾਤਰਾ ਵੀ ਨਿਕਲਦੀ, ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਬੜਾ ਵੱਡਾ ਜਿਹੜਾ ਹੈ ਅੱਜ ਬਟਾਲੇ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਹੋਰ ਵੀ ਮੈਂਬਰ ਮੌਜੂਦ ਨੇ, ਕੀ ਕਹਿਣਾ। ਸੋ ਰਾਮ ਰਾਮ ਜੀ।
ਰਾਮ ਰਾਮ ਜੀ, ਜੈ ਸ਼੍ਰੀ ਰਾਮ।
ਕੀ ਨਾਮ ਜੀ? ਜੈ ਸ਼੍ਰੀ ਰਾਮ ਜੀ।
ਮੈਂ ਜੀ ਹਰਵੰਤ ਮਹਾਜਨ, ਸੈਕਟਰੀ, ਨੀਵ ਵੈਲਫੇਅਰ ਸੋਸਾਇਟੀ, ਬਟਾਲਾ ਰਜਿਸਟਰ, ਪੰਜਾਬ।
ਸੋ ਬਹੁਤ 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 ਮੁਬਾਰਕਾਂ ਜੀ ਤੁਹਾਨੂੰ, ਦੂਜੀ ਵਾਰ ਜਿਹੜੀ ਸ਼ੋਭਾ ਯਾਤਰਾ ਕੱਢਣ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੁਹਾਨੂੰ ਮੁਬਾਰਕਾਂ ਜੀ।
ਰਾਮਮਈ ਸਾਰਾ ਸ਼ਹਿਰ ਹੋਇਆ ਦਾ ਜੀ। ਇਸ ਵੇਲੇ ਬਟਾਲੇ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ, ਖਾਸ ਕਰਕੇ ਸਾਡੇ ਦੇ ਵੇਖੋ ਤੁਸੀਂ ਨੀਵ ਵੈਲਫੇਅਰ ਸੋਸਾਇਟੀ ਦੇ ਜਿਹੜੇ ਮੈਂਬਰ ਨੇ, ਇਹ ਅਸੀਂ ਸਾਰੇ ਇੱਕ ਮਹੀਨੇ ਤੋਂ ਲੱਗੇ ਨੇ ਇਸ ਅਹ, ਜਿਹੜਾ ਆਯੋਜਨ ਨੂੰ ਸਫਲ ਕਰਨ ਵਾਸਤੇ। ਹਰ ਇੱਕ ਮੈਂਬਰ ਸਾਡੇ ਪ੍ਰਧਾਨ ਜੀ ਬੱਬੂ ਜੀ, ਦੇਖ ਜੀ, ਇਹਨਾਂ ਨੇ ਖਾਸ ਇਨੀਸ਼ੀਏਟਿਵ ਲੈ ਕੇ ਤੇ ਯਾਰ ਇੱਕ ਰਾਮਮਈ ਜਿਹੜਾ ਸਾਡਾ ਸਾਰਾ ਹਿੰਦੁਸਤਾਨ ਹੋਇਆ ਦਾ, ਉਹ ਮਤਲਬ ਉਸ ਖੁਸ਼ੀ ਨੂੰ ਅਸੀਂ ਬਟਾਲੇ 'ਚ ਇਸ ਤਰੀਕੇ ਨਾਲ ਮਨਾਉਣਾ ਤਾਂ ਜਨ ਜਨ ਦੇ ਘਰ ਆਵਾਜ਼ ਜਾਏ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋ ਜੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਜੈਕਾਰੇ ਲੱਗ ਰਹੇ ਨੇ ਸ਼੍ਰੀ ਰਾਮ ਦੇ। ਰਾਮਨੌਮੀ ਦਾ ਤਿਉਹਾਰ ਜਿਹੜਾ ਅੱਜ ਮਨਾਇਆ ਜਾ ਰਿਹਾ ਬਟਾਲਾ ਸ਼ਹਿਰ ਦੇ ਵਿੱਚ, ਬੜੀ ਖੁਸ਼ੀ ਦੀ ਲਹਿਰ ਹੈ। ਸੋ ਸਾਰੇ ਬਟਾਲਾ ਵਾਸੀ ਜਿਹੜੇ ਨੇ ਉਹ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਔਰ ਰਾਮਨੌਮੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਬਟਾਲਾ ਸ਼ਹਿਰ ਦੇ ਵਿੱਚ। ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ ਤੇ ਨਾਲ ਦੀ ਨਾਲ ਸ਼ੋਭਾ ਯਾਤਰਾ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Lucky Rajput, amazing T V U S A, Gurdaspur.